ਆਹ ਦੇਖੋ ਜੀ, ਇਹਨੇ ਰਾਤ ਨੂੰ ਦਸ ਵਜੇ ਬੁਲਾ ਲਿਆ। ਤੂੰ ਤੂੰ ਰਾਤ ਨੂੰ ਦਸ ਵਜੇ ਫੋਨ ਕਰਦਾ ਓਏ, ਹੈ ਮੇਰੇ ਕਰਕੇ ਬੈਠਾ। ਇਹਨੂੰ ਕਿੱਥੇ ਲਾਵਾਂ, ਉੱਥੇ ਲਾ ਦਵਾਂ?
ਉੱਡੀ ਜਾਂਦੇ ਨੂੰ ਲੋਕ ਲਾਉਣਾ।
ਆਲਾ ਫੜ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਸਾਰੇ ਠੀਕ ਹੀ ਹੋਣਗੇ। ਅੱਜ ਮਾਤਾ ਮੇਰੀ ਘਰੇ ਹੈ ਨਹੀਂ ਉਹ, ਤੇ ਮੈਂ ਸੋਚਿਆ ਕੁਛ ਆਪ ਬਣਾ ਲਵਾਂ। ਤੇ ਹੁਣ ਮੈਂ ਲੱਗਾ ਕਰਨ ਜੁਗਾੜ ਵੀ ਇਦਾਂ ਵੀ ਤਵਾ ਲੈ ਲਿਆ ਮੈਂ, ਇਹਨੂੰ ਮਾੜਾ ਜਿਹਾ ਖੁਰਚ ਲਈਏ। ਖੁਰਚ ਕੇ ਮਾੜਾ ਮੋਟਾ ਜਿੰਨਾ ਹੁੰਦਾ ਉਨਾ ਕੁ ਕਰ ਲਈਦਾ। ਇਹਨੂੰ ਖੁਰਚ ਕੇ ਆਪਾਂ ਲਾਵਾਂਗੇ ਥੋੜਾ ਜਿਹਾ ਜੁਗਾੜ, ਥੋੜਾ ਜਿਹਾ ਤੇ ਦੇਸੀ ਘੀ ਪਾਵਾਂਗੇ। ਆਪਾਂ ਦੋ ਲਏ ਆ ਬ੍ਰੈਡ, ਦੋ ਬ੍ਰੈਡ ਲੈ ਗਏ। ਇਹਨਾਂ ਨੂੰ ਥੋੜਾ ਜਿਹਾ ਇਹਨਾਂ ਤੇ ਪਾਵਾਂਗੇ ਦੇਸੀ ਘੀ। ਬਸ ਬਸ ਬਸ, ਗੁੱਸਾ ਨਹੀਂ ਕਰਨਾ। ਗੁੱਸਾ ਉਹ ਕਰਦਾ ਕਿ ਮੈਂ ਕੋਈ ਜ਼ਿਆਦਾ ਹੀ ਕਰ ਲੈਂਦਾ ਹੈ। ਥੋੜਾ ਜਿਹਾ ਦੇਸੀ ਘਿਓ ਲਾਤਾ। ਉਹ ਗਰਮੀ ਬੜਾ ਕੰਮ, ਉਹ ਹੱਥ ਸੜ ਗਿਆ। ਬੜਾ ਕੰਮ ਘੱਟ ਕਰ ਲਈ ਗੈਸ। ਥੋੜਾ ਦੇਸੀ ਘਿਓ ਲੈ ਕੇ ਇਹਦੇ ਉੱਤੇ ਆਪਾਂ ਲਾਉਣਾ ਹੁਣ, ਕੈਮਰਾ ਚੱਕ ਲੈਂਦਾ। ਇਹਦੇ ਉੱਤੇ ਲਾਉਣਾ ਆਪਾਂ ਹੁਣ ਥੋੜਾ ਜਿਹਾ ਪੀਨਟ ਬਟਰ। ਪੀਨਟ ਬਟਰ ਲਾ ਲਈਏ। ਇਹ 'ਤੇ ਆਪਾਂ ਲਾਵਾਂਗੇ ਇਹ ਪੀਨਟ ਬਟਰ। ਪੀਨਟ ਬਟਰ ਆਪਣੇ ਕੋਲ ਹੈਗਾ, ਲੋ ਜੀ, ਇੱਥੇ ਆਪਾਂ ਲਾਤਾ ਪੀਨਟ ਬਟਰ। ਪੀਨਟ ਬਟਰ ਲਾ ਕੇ ਇਹ ਮੇਰੀ ਡਾਈਟ ਆ, ਆਪਣੀ ਡਾਈਟ ਬਣਾਉਣ ਦਿਆਂ ਮੈਂ ਅੱਜ। ਥੋੜਾ ਜਿਹਾ ਲਾਵਾਂਗੇ ਦੂਜੇ ਪਾਸੇ, ਇੱਥੇ ਵੀ ਲਾ ਲੈਂਦੇ ਆ। ਲਾ ਕੇ ਲਓ ਜੀ, ਪੀਨਟ ਬਟਰ ਲਾ ਲਿਆ। ਇੱਥੇ ਹੁਣ ਆਪਾਂ ਪਾਵਾਂਗੇ ਥੋੜੀ ਜਿਹੀ ਚੀਜ਼। ਚੀਜ਼ ਲਾਵਾਂਗੇ ਆਪਾਂ ਉੱਪਰ ਬ੍ਰੈਡਾਂ ਦੇ। ਲੋ ਜੀ, ਚੀਜ਼ ਲਾਤੀ ਆ। ਇਹ ਆਪਾਂ ਇੱਧਰ ਵੀ ਦੂਜੇ ਬ੍ਰੈਡ ਤੇ ਵੀ ਲਾਵਾਂਗੇ। ਇੱਕ ਮਿੰਟ, ਆ ਜਾਓ ਆ ਜਾਓ ਬਾਹਰ ਆ ਜਾਓ ਬਾਹਰ ਆ ਜਾਓ। ਚੀਜ਼ ਲਾ ਲਓ ਉੱਤੇ। ਉਹ ਇੰਨੀ ਨਾ ਨਹੀਂ ਕੁਝ ਬਣਨਾ ਆਪਣਾ, ਜ਼ਿਆਦਾ ਲਾਉਣੀ ਪੈਣੀ ਆ। ਚੀਜ਼ ਲਾਤੀ ਉੱਪਰ, ਇਹਨੂੰ ਕਰੋ ਬੰਦ। ਬ੍ਰੈਡ ਚੱਕੋ, ਬ੍ਰੈਡ ਨੂੰ ਰੱਖੋ ਇਹਦੇ ਉੱਪਰ। ਲਓ ਜੀ, ਆਪਣਾ ਤਿਆਰ ਹੋ ਗਿਆ ਬ੍ਰੈਡ। ਥੋੜਾ ਜਿਹਾ ਸੜ ਗਿਆ, ਕੋਈ ਗੱਲ ਨਹੀਂ, ਜਦੋਂ ਮਾਤਾ ਨਾ ਘਰੇ ਹੋਵੇ ਇੱਦਾਂ ਹੀ ਚਲਾਉਣਾ ਪੈਂਦਾ ਕੰਮ। ਮਾਤਾ ਘਰੇ ਨਾ ਹੋਵੇ ਤੇ ਫਿਰ ਕੰਮ ਇੱਦਾਂ ਹੀ ਚਲਾਉਣਾ ਪੈਂਦਾ, ਤਾਂ ਮੇਰਾ ਕੈਮਰਾ ਵੀ ਨਹੀਂ ਟਿਕਾ ਹੁੰਦਾ। ਤੇ ਕਿੱਧਰ ਗਈ ਆਪਣੀ ਕੜਛੀ?
ਉਹਦਾ ਵੈਸੇ ਇੱਕ ਸੋਚਣ ਵਾਲੀ ਗੱਲ ਆ, ਮੈਨੂੰ ਵਿਆਹ ਕਰਾਉਣਾ ਚਾਹੀਦਾ। ਕੰਮ ਮੈਂ ਕਿੰਨੇ ਔਖੇ ਔਖੇ ਕਰਦਾ ਸਾਰੇ। ਠੀਕ ਆ, ਤਰਸ ਕਰ ਲਓ। ਓਹੋ, ਚੁੰਬੜ ਗਿਆ ਬਾਬਾ ਤਾਂ। ਕਰ ਲਓ ਕੁਕਿੰਗ ਕਰਾ ਲਓ ਮੇਰੇ ਤੋਂ। ਓਹੋ, ਮੈਂ ਤਾਂ ਬ੍ਰੈਡ ਲੂਸ ਕੇ ਦੋਸਤੋ, ਕੋਈ ਗੱਲ ਨਹੀਂ, ਅੱਧਾ ਦਾ ਹੋਇਆ ਕੰਮ ਤਿਆਰ। ਇਹ ਆਪਣਾ ਸਿਸਟਮ ਥੋੜਾ ਜਿਹਾ ਫਿਲਹਾਲ ਤਾਂ ਠੀਕ ਆ। ਇੱਦਾਂ ਕਰਦੇ ਨਾ ਆਪਾਂ ਇਹਦੇ ਨਾਲ ਦੋ ਕੇਲੇ ਖਾ ਲੈਣੇ ਆ। ਗੈਸ ਬੰਦ ਕਰਤਾ ਤੇ ਇਹਨੂੰ ਬਾਹਰ ਦੋ ਕੇਲੇ, ਇੱਕ ਆਪਣਾ ਬ੍ਰੈਡ, ਇਹ ਆਪਣਾ ਇੱਕ ਮੀਲ ਖਾ ਕੇ ਅੱਜ ਦਾ ਗੁਜ਼ਾਰਾ ਕੀਤਾ ਜਾਊਗਾ, ਕੋਈ ਰੌਲਾ ਹੀ ਨਹੀਂ। ਕੀ ਬਾਕੀ ਗੱਲਾਂ ਦੀ ਗੱਲਾਂ, ਜਿਹੜੀ ਚੀਜ਼ ਬਣੀ ਹੈ ਨਾ ਜ਼ਬਰਦਸਤ, ਇੰਨਾ ਸਵਾਦ, ਉਹ ਬੱਲੇ। ਹੂੰ ਟੇਸਟ ਇੱਕ ਨੰਬਰ, ਬਹੁਤ ਹੀ ਵਧੀਆ ਟੇਸਟ। ਦਿਲ ਕਰਦਾ ਦੋ ਕੁ ਹੋਰ ਬਣਾ ਲਵਾਂ। ਜਿਹੜਾ ਚੀਜ਼ ਦਾ ਸਵਾਦ ਨਾ ਉਹ ਬਹੁਤ ਹੀ ਵਧੀਆ, ਚੀਜ਼ ਬਹੁਤ ਸਵਾਦ ਲੱਗਣ ਦੀ ਹੈ, ਚੀਜ਼ ਦਾ ਸਵਾਦ ਬਹੁਤ ਜ਼ਿਆਦਾ ਆ। ਤੇ ਬਾਕੀ ਥੋੜ੍ਹਾ ਜਿਹਾ ਲੂਸ ਗਿਆ ਬ੍ਰੈਡ, ਕਾਲਾ ਜਿਹਾ ਹੋ ਗਿਆ। ਸਵਾਦ ਬਹੁਤ ਬਣੀ, ਪਰ ਇੱਕ ਵਾਰੀ ਖਾ ਕੇ ਦੇਖਿਓ, ਘਰੇ ਟਰਾਈ ਕਰਿਓ। ਇਸ ਤੋਂ ਅਗਲੀ ਵਾਰੀ ਇਸ ਤੋਂ ਵਧੀਆ ਬਣਾਉਂਗਾ। ਅੱਜ ਤਾਂ ਇੱਦਾਂ ਦੀ ਬਣ ਗਈ, ਠੀਕ ਆ, ਅਗਲੀ ਵਾਰੀ ਬਟ ਇਸ ਤੋਂ ਵਧੀਆ ਬਣਾਉਂਗਾ ਮੈਂ। ਹਾਂਜੀ, ਲਾ ਦਈਏ ਜਿੰਦੇ ਹੁਣ ਫਿਰ, ਜਿੰਦੇ ਜਿੰਦੇ ਲਾ ਲਓ, ਬੱਤੀਆਂ ਬੁਝਾ ਲਓ। ਤੇ ਜਿੰਦਾ ਲਾਤਾ ਜੀ, ਹੁਣ ਆਪਣੀ ਬਾਈਕ ਚੱਕ ਲਈਏ। ਧੁੱਪ ਬਹੁਤ ਜ਼ਿਆਦਾ ਆ ਤੇ ਫੋਨ ਕੀਤਾ ਨਹੀਂ ਹੈਗਾ ਦੀਦੀ ਉਹਨਾਂ ਨੂੰ ਲੱਗੇ ਤਾਂ। ਆਹ ਦੇਖੋ ਜੀ, ਇਹਨੇ ਰਾਤ ਨੂੰ ਦਸ ਵਜੇ ਬੁਲਾ ਲਿਆ। ਤੂੰ ਤੂੰ ਰਾਤ ਨੂੰ ਦਸ ਵਜੇ ਫੋਨ ਕਰਦਾ ਓਏ, ਹੈ
ਤੇਰੇ ਕਰਕੇ ਬੈਠਾ ਮੈਂ ਗੇਟ
ਮੇਰੇ ਕਰਕੇ ਬੈਠਾ। ਇਹਨੂੰ ਕਿੱਥੇ ਲਾਵਾਂ? ਉੱਥੇ ਲਾ ਦੇਵਾਂ?
ਗੱਡੀ ਜਾਣ ਦੇ ਨੂੰ ਲੋਕ ਲਾਉਣਾ।
ਆਲਾ ਫੜ ਕਰ ਅੰਦਰ, ਅੰਦਰ ਜਾਂਦਾ ਵਾਂ, ਆ ਗਿਆ।
ਹੂੰ।
ਫੂਕ ਮਾਰ ਦਈਏ, ਫੂਕ ਮਾਰ ਦਈਏ
ਉਹਦੇ ਲੱਗੇ ਦਾ ਮੋਮਬੱਤੀ ਡਿੱਗਣ ਫਿਰ ਪੈਂਦੀ। ਹੂੰ।
ਮੈਨੂੰ ਓਏ। Happy birthday to you, happy birthday to you. ਭਾਈ ਨੇ ਸਾਰੀਆਂ ਬੁਝਾਤੀਆਂ, ਇੱਕੋ ਇੱਕੋ ਵਾਰੀ ਚ ਕੰਮ ਚੱਕਦਾ ਹੈ ਭਾਈ, ਸਾਰੀਆਂ ਬੁਝਾਤੀਆਂ।
ਸਾਰੀਆਂ ਛੱਡ ਦੋ ਬੰਦ ਕਰ। ਪਲੇਟ ਲੈ ਜਦੋਂ ਮੈਂ ਤਾਂ ਕਰਦੀ ਹੁੰਦੀ ਉਦੋਂ ਰੋਕ ਕੇ। ਆਹੋ, ਠੀਕ ਹੈ।
ਕਾਕੇ ਨੂੰ ਖਵਾ ਦਿਓ ਭਾਜੀ। ਓਏ, ਉਹ ਖਾਂਦੀ ਨਹੀਂ ਕੇਕ?
ਉਹ ਡਰ ਗਈ।
ਖਾਂਦੀ ਆ। ਖਾ ਖਾ।
ਉਹ ਜਲਦੀ, ਪਤਾ ਨੀ ਕੀ ਆ।
ਓਏ ਓਏ, ਖਾ ਲਾ ਖਾ ਲਾ।
ਚੱਲ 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 ਚੱਲ।
ਕਹਿੰਦੀ ਨੂੰ ਪਤਾ ਨਹੀਂ ਕੀ ਪਾਈ ਜਾਂਦੇ ਮੂੰਹ 'ਚ। ਉਹ ਕੇਕ ਨਹੀਂ ਖਾਧਾ ਤੂੰ?
ਆ ਫੜੋ
ਹੂੰ, ਕੇਕ ਨਹੀਂ ਖਾਣਾ?
ਬਹੁਤ ਬਹੁਤ thank you ਤੁਹਾਡਾ, ਮਿਹਰਬਾਨੀ।
ਕੇਕ ਨਹੀਂ ਖਾਣਾ? ਖਾਓ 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 ਖਾਓ।
ਮੈਂ
ਮੈਂ ਉਹਦਾ ਲਿਆਉ।
ਚਾ
ਹੈਪੀ ਬਰਥਡੇ।
ਤੇ ਮੈਂ ਹੁਣ ਖਵਾਉਣਾ, ਮੈਂ ਰਹਿ ਗਿਆ। ਰੁਕ ਜਾ, ਪਹਿਲਾਂ ਮੈਨੂੰ ਤਾਂ ਖਵਾ ਦੇ।
ਟੇਢੀ ਬਣਾਉਣੀ ਵੀਡੀਓ, ਟੇਢੀ ਬਣਾਉਣੀ।
ਕਿੱਦਾਂ?
ਆਹੋ, ਜਾ ਤੂੰ ਖਵਾ ਹੁਣ। ਮੰਨੂ ਹੁਣੀ ਹੋ ਗਏ ਮੋਰੇ।
ਹੂੰ।
ਚਲੋ ਜੀ। ਓ ਬੱਲੇ ਬੱਲੇ ਭਾਈ, ਲੈ ਵੀ ਲੈ। ਇਹ ਮੈਨੂੰ ਲੱਗਦਾ ਉਦੋਂ ਕੋ ਬਣਾਇਆ ਜਦੋਂ ਉਦੋਂ ਸਟੋਰੀਆਂ ਪਾਉਂਦਾ ਸੀ ਹੈ। ਕੀ ਬਾਤ ਹੈ, ਲੈ ਵੀ ਭਾਬੀ ਨੇ ਭਾਬੀ ਨੇ ਨਾਲ ਖਾ ਲਿਆ। ਭਾਈ ਖੁਸ਼ ਆ ਹੁਣ ਹੈ?
ਹੂੰ। ਹੋਰ।
ਲੈ ਵੀ ਲੈ।
ਬਿੱਲੇ ਪੇਂਟਰ ਨੇ।
ਬਿੱਲੇ ਪੇਂਟ ਕਹਿੰਦਾ, ਬਿੱਲੇ ਪੇਂਟਰ ਨੇ ਬਣਾਇਆ ਹੈਗਾ ਉਹ ਨਾ ਪੇਂਟ ਕੀਤਾ ਇਹਨੂੰ।
ਬਿੱਲੀ।
ਕਾਕੇ ਓਏ, ਆਜਾ ਆਜਾ, ਭੱਜਿਆ ਉਹ ਹੋਣ ਲੱਗੀ ਖਾਣਾ ਉਹਦੇ।
ਕੈਚਅਪ ਵੀ ਲੈ ਆਇਸ਼ੂ।
ਆਜਾ ਆਜਾ। ਉਹਨੂੰ ਲੈ ਫੜ।
ਇਹ ਪਲੇਟ ਹੀ ਹੋਰ ਲਿਆ ਦੋ।
ਉਹਨੂੰ ਤੂੰ ਖਾਣੇ, ਮੈਂ ਇੱਕ ਅੱਧਾ ਹੀ ਖਾਣਾ।
ਨਾ।
ਮੋਮੋਸ ਮੋਮੋਸ ਖਾਦੇ ਨਹੀਂ ਕਦੀ।
ਜਿਹੜੀ ਮਰਜ਼ੀ ਲੈ ਆ। ਉਹ ਵੇਖੋ ਬੇਟਾ, ਮੂੰਹ ਤੇ ਲੱਗਾ।
ਕਾਕੇ ਦੇ ਮੈਂ ਕੰਮ ਲੱਗੇ ਹੋਏ ਆ।
ਉਹ ਮੋਮੋਸ ਸਵਾਦ ਆ, ਮੋਮੋਸ ਸਵਾਦ ਆ ਨਾ, ਖਾ ਕੇ ਦੇਖ। ਜੇ ਬਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨਵੇਂ ਤੋਂ ਨਵੇਂ ਬਲੌਗ ਇੱਦਾਂ ਹੀ ਆਉਂਦੇ ਆ, ਆਉਂਦੇ ਰਹਿਣਗੇ ਤੁਹਾਡੇ ਲਈ ਤੇ ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋ। Thank you ਸਭ ਦਾ ਦਿਲੋਂ ਧੰਨਵਾਦ, ਤੁਸੀਂ ਇੰਨੀ ਸਪੋਰਟ ਕਰਦੇ ਹੋ ਤੇ ਇੰਨਾ ਵਧੀਆ ਰਿਸਪੌਂਸ ਮਿਲਦਾ ਪਿਆ ਤੁਹਾਡੇ ਤੋਂ, ਬਹੁਤ ਜ਼ਿਆਦਾ ਸਪੋਰਟ ਕਰਦੇ ਪਏ ਹੋ। ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਤੁਹਾਡੇ ਕਮੈਂਟ ਦਾ ਰਿਪਲਾਈ ਆਪਾਂ ਦੇਈ ਜਾਈਦਾ। ਜਿਹਨਾਂ ਦਾ ਨਹੀਂ ਵੀ ਦੇ ਹੁੰਦਾ, ਉਹਨਾਂ ਦਾ ਵੀ ਥੋੜ੍ਹੇ ਟਾਈਮ ਤੱਕ ਰਿਪਲਾਈ ਆ ਹੀ ਜਾਂਦਾ ਆ, ਤਕਰੀਬਨ ਦੇ ਹੀ ਦਿੰਦਾ ਹੁੰਦਾ ਸਾਰਿਆਂ ਦਾ ਮੈਂ। ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਇੱਦਾਂ ਹੀ ਸਪੋਰਟ ਕਰਦੇ।